ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਪਿੰਜਰੇ ਦੇ ਵਿੱਚ ਕੈਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਤੋਤੇ ਹਰਮੀਤ ਸਿੰਘ ਕਾਲਕਾ ਅਤੇ ਜਗਦੀਪ ਸਿੰਘ ਕਾਹਲੋਂ ਜੀ, ਦੋਨਾਂ ਦੀ ਪ੍ਰੈਸ ਕਾਨਫਰੰਸ ਵੇਖੀ ਹੈ। ਬੜੀ ਤੜਪਨ ਦੀ ਪ੍ਰੈਸ ਕਾਨਫਰੰਸ ਦੇ ਅੰਦਰ। ਉਹ ਕਹਿੰਦੇ ਆ ਨਾ, ਜਦ ਬੰਦੇ ਦਾ ਆਖਰੀ ਸਮਾਂ ਆ ਜਾਵੇ, ਜਦੋਂ ਉਹਨੂੰ ਪਤਾ ਹੈ ਕਿ ਮੈਂ ਹੁਣ ਕੁਰਸੀ ਤੋਂ ਉਤਰਨ ਵਾਲਾ, ਤੇ ਬੜੀ ਤੜਪ ਮਚ ਰਹੀ ਸੀ, ਬੜੀ ਚੀਕਾਂ ਨਿਕਲ ਰਹੀਆਂ ਸੀਗੀਆਂ, ਛਾਲਾਂ ਮਾਰ ਮਾਰ ਕੇ ਝੂਠ ਬੋਲ ਰਹੇ ਸੀਗੇ, ਛਾਲਾਂ ਮਾਰ ਮਾਰ ਕੇ ਸੰਗਤ ਨੂੰ ਗੁੰਮਰਾਹ ਕਰ ਰਹੇ ਸੀਗੇ। ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਜੀ, ਇੰਨੀ ਤੜਪ ਕੁਰਸੀ ਜਾਣ ਦੀ, ਇੰਨਾ ਲਾਲਚ ਕੁਰਸੀ ਦਾ, ਇੰਨਾ ਮੋਹ ਕੁਰਸੀ ਦਾ, ਵਾਕਈ ਅੱਜ ਪਤਾ ਲੱਗਾ ਜਦ ਅੰਤਲਾ ਸਮਾਂ ਆਉਂਦਾ ਤਾਂ ਬੰਦਾ ਕਿੱਦਾਂ ਉਛਲਦਾ, ਕਿੱਦਾਂ ਮੇਰਾ ਮੇਰਾ ਹਾਏ ਹਾਏ ਕਰਦਾ। ਅੱਜ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਪਤਾ ਲੱਗ ਗਿਆ। ਇੱਕ ਗੱਲ ਹੋਰ ਹੈ, ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਟੀਵੀ ਦੇ ਵਿੱਚ ਵੀਡੀਓ ਦਿਖਾ ਰਹੇ ਸੀਗੇ, ਮੈਨੂੰ ਲੱਗ ਰਿਹਾ ਸ਼ਾਇਦ ਉਹ ਤੁਸੀਂ ਨਵਾਂ ਟੀਵੀ ਖਰੀਦ ਕੇ ਲੈ ਕੇ ਆਏ ਹੋ, ਨਵਾਂ ਝੂਠ ਬੋਲਣ ਵਾਸਤੇ, ਨਵੀਂ ਪੋਲਿਟਿਕਸ ਕਰਨ ਵਾਸਤੇ। ਅਗਰ ਨਵਾਂ ਟੀਵੀ ਖਰੀਦ ਕੇ ਲੈ ਕੇ ਆਏ ਹੋ ਤਾਂ ਸੰਗਤ ਨੂੰ ਇਹ ਵੀ ਦੱਸ ਦੇਣਾ ਸੀ ਲੱਗੇ ਹੱਥ ਕਿ ਇਹ ਤੁਸੀਂ ਆਪਣੀ ਜੇਬ ਤੋਂ ਲੈ ਕੇ ਆਏ ਹੋ ਕਿ ਇਹ ਵੀ ਦਿੱਲੀ ਕਮੇਟੀ ਦੇ ਖਰਚੇ ਵਿੱਚ ਪਾਇਆ ਜੇ ਝੂਠ ਬੋਲਣ ਵਾਸਤੇ ਨਵਾਂ ਟੀਵੀ, ਕਿਉਂਕਿ ਪੁਰਾਣੇ ਟੀਵੀ ਸਾਰੇ ਟੁੱਟ ਗਏ ਟੁੱਟ ਗਏ ਹੋਣੇ ਆ ਤੁਹਾਡਾ ਇੰਨਾ ਝੂਠ ਸੁਣ ਸੁਣ ਕੇ। ਉਹਨਾਂ ਨੂੰ ਤਾਂ ਬਰਦਾਸ਼ਤ ਹੀ ਨਹੀਂ ਹੋਣਾ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਦਾ ਝੂਠ। ਹੁਣ ਮੈਂ ਮੁੱਦੇ ਤੇ ਆਵਾਂ। ਹਰਮੀਤ ਸਿੰਘ ਕਾਲਕਾ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਬੜੀ ਵੱਡੀਆਂ ਵੱਡੀਆਂ ਗੱਲਾਂ ਕਹੀਆਂ, ਬੜਾ ਕੁਝ ਬੋਲਿਆ, ਬੜਾ ਤੜਪੇ, ਬੜੀ ਚੀਕਾਂ ਮਾਰੀਆਂ। ਹੁਣ ਮੇਰੀਆਂ ਗੱਲਾਂ ਦਾ ਜਵਾਬ ਦੇਣਾ, ਭੱਜਣਾ ਨਾ। ਤੁਸੀਂ ਤਿੰਨ ਸੌ ਅਠਾਈ ਸਰੂਪ ਦੀ ਗੱਲ ਕੀਤੀ। ਜਦ ਤਿੰਨ ਸੌ ਅਠਾਈ ਸਰੂਪ ਦਾ ਮਸਲਾ ਉੱਠਿਆ ਸੀਗਾ, ਤੁਸੀਂ ਕਿਹੜੀ ਪਾਰਟੀ ਦੇ ਵਿੱਚ ਸੀਗੇ? ਕਿਹੜੀ ਪਾਰਟੀ ਤੋਂ ਦਿੱਲੀ ਕਮੇਟੀ ਦੇ ਮੈਂਬਰ ਸੀਗੇ? ਕਿਹੜੇ ਅਹੁਦੇ ਤੇ ਸੀਗੇ? ਤਦ ਮੂੰਹ ਤੇ ਦਹੀਂ ਜਮਾ ਕੇ ਬੈਠੇ ਸੀਗੇ? ਤਦ ਕਿਉਂ ਨਹੀਂ ਬੋਲੇ? ਤਦ ਤੁਹਾਡੀ ਆਵਾਜ਼ ਕਿਉਂ ਨਹੀਂ ਨਿਕਲੀ? ਤੁਸੀਂ ਬੇਅਦਬੀ ਦੀ ਗੱਲ ਕੀਤੀ। ਜਦ ਬੇਅਦਬੀ ਦੀ ਗੱਲ ਹੋਈ ਸੀ, ਜਦ ਬੇਅਦਬੀ ਦਾ ਮਸਲਾ ਹੋਇਆ ਸੀ, ਤਦ ਤੁਸੀਂ ਕਿੱਥੇ ਸੀ? ਕਿਹੜੀ ਪਾਰਟੀ ਤੋਂ ਮੈਂਬਰ ਸੀਗੇ ਦਿੱਲੀ ਕਮੇਟੀ ਦੇ? ਕਿਹੜੇ ਅਹੁਦੇ ਤੇ ਸੀਗੇ ਦਿੱਲੀ ਕਮੇਟੀ ਦੇ? ਦੱਸੋਗੇ ਸੰਗਤ ਨੂੰ? ਤਦ ਕਿਉਂ ਨਹੀਂ ਬੋਲੇ? ਤਦ ਵੀ ਮੂੰਹ ਦੇ ਅੰਦਰ ਜਈ ਜੰਮ- ਦਹੀਂ ਜੰਮਿਆ ਹੋਇਆ ਸੀਗਾ। ਤੁਸੀਂ ਅੱਜ ਪਤਾ ਨਹੀਂ ਕਿੰਨੀਆਂ ਪਾਰਟੀਆਂ ਬਦਲ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਹੋ। ਉਹ ਜਗਦੀਪ ਸਿੰਘ ਕਾਹਲੋਂ ਜੀ ਜਨਰਲ ਸਕੱਤਰ ਬਣੇ ਹੈ, ਉਹ ਵੀ ਉਸ ਪਾਰਟੀ ਤੋਂ ਜਿਸ ਪਾਰਟੀ ਦਾ ਵਜੂਦ ਹੀ ਨਹੀਂ ਹੈ। ਕੋਈ ਕਿਸੇ ਨੂੰ ਪਤਾ ਹੀ ਨਹੀਂ ਹੈ ਟੋਕਰੀ ਦਾ ਪ੍ਰਧਾਨ ਵੀ ਕੌਣ ਹੈ। ਅਗਰ ਸਰਕਾਰ ਤੁਹਾਡਾ ਸਾਥ ਨਾ ਦੇਵੇ, ਸਰਕਾਰ ਤੁਹਾਡੀ ਪੁੱਛਲ ਨਾ ਫੜ ਕੇ ਰੱਖੇ, ਤਾਂ ਤੁਹਾਡਾ ਵੀ ਵਜੂਦ ਨਹੀਂ ਹੈ ਦਿੱਲੀ ਕਮੇਟੀ ਦੇ ਵਿੱਚ। ਤੁਹਾਨੂੰ ਵੀ ਕਿਸੇ ਨੇ ਪੁੱਛਣਾ ਨਹੀਂ, ਸਿਰਫ ਸਿਰਫ ਸਰਕਾਰੀ ਸਰਕਾਰਾਂ ਦਾ ਹੱਥ ਤੁਹਾਡੀ ਪੁੱਛਲਾਂ ਤੇ ਹੈਗਾ। ਇਸ ਕਰਕੇ ਤੁਹਾਨੂੰ ਦੋ ਚਾਰ ਲੋਕ ਆ ਕੇ ਸਤਿ ਸ਼੍ਰੀ ਅਕਾਲ ਬੁਲਾ ਲੈਂਦੇ ਆ, ਵੈਸੇ ਤੁਹਾਡਾ ਕੋਈ ਵਜੂਦ ਹੈ ਨਹੀਂ।
ਹੁਣ ਮੈਨੂੰ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਕਿ ਤੁਸੀਂ ਕਹਿ ਰਹੇ ਫਲਾਣੇ ਨੇ ਇਹ ਬੋਲਿਆ ਸੀ, ਫਲਾਣੇ ਨੇ ਉਹ ਬੋਲਿਆ ਸੀ। ਅੱਜ ਤੁਹਾਨੂੰ ਕਿਸੇ ਦੇ ਬਿਆਨ ਤੋਂ ਬੋਲਣ ਦੇ ਨਾਲ ਤਕਲੀਫ ਨਹੀਂ ਹੋ ਰਹੀ, ਤੁਹਾਨੂੰ ਤਕਲੀਫ ਹੋ ਰਹੀ ਹੈ ਕਿ ਪੰਥ ਇਕੱਠਾ ਹੋ ਰਿਹਾ, ਦਿੱਲੀ ਦੀ ਸਿੱਖ ਸੰਗਤ ਇਕੱਠੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਾਇਰਾ ਉਹ ਹੋਰ ਵੱਧ ਰਿਹਾ ਹੈ, ਕਿਉਂਕਿ ਤੁਸੀਂ ਦਿਨ ਰਾਤ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਦੇ ਆਏ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡਦੇ ਆਏ ਹੋ, ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਭੰਡਦੇ ਆਏ ਹੋ। ਅੱਜ ਜਦ ਉਹ ਤੁਹਾਡੇ ਤੇ ਹਾਵੀ ਹੋ ਰਹੇ ਹੈ ਤਾਂ ਤੁਹਾਨੂੰ ਅੱਜ ਪਰੇਸ਼ਾਨੀ ਹੋ ਰਹੀ ਹੈ, ਤੁਹਾਨੂੰ ਦਰਦ ਹੋ ਰਿਹਾ ਢਿੱਡ ਦੇ ਅੰਦਰ ਕਿ ਅੱਜ ਪੰਥ ਇਕੱਠਾ ਕੇ ਹੋ ਰਿਹਾ। ਅਗਰ ਪੰਥ ਇਕੱਠਾ ਹੋ ਗਿਆ ਤੇ ਤੁਹਾਡੀ ਸਿਆਸਤ ਖਤਮ ਹੋ ਜਾਣੀ ਹੈ, ਤੁਹਾਡੀ ਪੋਲਿਟਿਕਸ ਖਤਮ ਹੋ ਜਾਣੀ ਹੈ, ਤੁਹਾਡਾ ਝੂਠ ਸੰਗਤ ਦੇ ਸਾਹਮਣੇ ਆ ਜਾਣਾ ਹੈ, ਤੁਹਾਡੀ ਜਿਹੜੀ ਗੁੰਮਰਾਹ ਕਰਨ ਵਾਲੀ ਸੋਚ ਹੈ ਉਹ ਸਾਰੀ ਸੰਗਤ ਦੇ ਸਾਹਮਣੇ ਆ ਜਾਣੀ ਹੈ। ਜੋ ਤੁਸੀਂ ਕਾਲੀਆਂ ਕਰਤੂਤਾਂ ਦਿੱਲੀ ਕਮੇਟੀ ਦੇ ਵਿੱਚ ਬੈਠ ਕੇ ਕੀਤੀਆਂ ਹੋਈਆਂ, ਜਿਹਦਾ ਸਬੂਤ ਮੈਂ ਸੰਗਤ ਦੇ ਸਾਹਮਣੇ ਰੱਖੇ ਹੋਏ ਹੈ ਔਰ ਅੱਗੇ ਵੀ ਰੱਖਾਂਗਾ, ਜਦ ਤੱਕ ਤੁਸੀਂ ਪ੍ਰਧਾਨ ਹੋ ਤਾਂ ਵੀ ਰੱਖਾਂਗਾ, ਔਰ ਜਦ ਤੁਸੀਂ ਪ੍ਰਧਾਨ ਦੀ ਕੁਰਸੀ ਤੋਂ ਉਤਰੋਗੇ, ਇਹ ਮੇਰਾ ਵਾਅਦਾ ਹੈ, ਮੈਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦੇ ਨਾਲ ਜਾਵਾਂਗਾ ਤੁਹਾਨੂੰ ਤਿਹਾੜ ਜੇਲ੍ਹ ਛੱਡਣ ਦੇ ਵਿੱਚ। ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬੋਲਦੇ ਪਏ ਹੋ, ਉਹੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਦੇ ਤੋਂ ਤੁਸੀਂ ਬਾਰਾਂ ਤੇਰਾਂ ਬਾਰਾਂ ਦੀ ਟਿਕਟ ਲੈ ਕੇ ਆਏ ਸੀਗੇ ਦਿੱਲੀ ਕਮੇਟੀ ਦੇ, ਸਤਾਰਾਂ ਦੀ ਟਿਕਟ ਲੈ ਕੇ ਆਏ ਸੀ ਦਿੱਲੀ ਕਮੇਟੀ ਦੀ, ਇੱਕੀ ਦੀ ਟਿਕਟ ਲੈ ਕੇ ਆਏ ਸੀ ਦਿੱਲੀ ਕਮੇਟੀ ਦੀ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣੇ, ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਇੰਨੇ ਤਲਵੇ ਚੱਟੇ ਕਿ ਉਹਨਾਂ ਦੇ ਅੱਜ ਜਿਹੜੇ ਬੂਟ ਇੰਨੇ ਚਮਕਦੇ ਪਏ ਆ ਤੁਹਾਡੇ ਤਲਵੇ ਚੱਟਣ ਦੇ ਕਰਕੇ। ਅੱਜ ਤੁਸੀਂ ਗੱਲਾਂ ਕਰ ਰਹੇ ਹੋ, ਤੁਸੀਂ ਸੰਗਤ ਨੂੰ ਦੱਸ ਰਹੇ ਹੋ, ਨਵੀਂ ਪੋਲਿਟਿਕਸ ਪਾ ਰਹੇ ਹੋ, ਨਵੀਂ ਗੱਲ ਲੱਭ ਕੇ ਆਏ ਹੋ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ। ਪਹਿਲੇ ਮੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦੇਣਾ, ਭੱਜਣਾ ਨਾ। ਅਗਰ ਸਰ ਤੇ ਪੱਗ ਬੰਨ੍ਹੀ ਹੈ ਨਾ, ਵਾਕਈ ਸਿੱਖ ਵਾਲੀ ਪੱਗ ਬੰਨ੍ਹੀ ਹੈ, ਭੇਖੀ ਸਿੱਖ ਵਾਲੀ ਨਹੀਂ ਬੰਨ੍ਹੀ, ਤਾਂ ਮੇਰੀਆਂ ਗੱਲਾਂ ਦਾ ਜਵਾਬ ਦੇਣਾ। ਔਰ ਇਹ ਗੱਲ ਵੀ ਜ਼ਰੂਰ ਦੱਸਣਾ ਕਿ ਜਿਹੜੀ ਤੁਹਾਡੀ ਟੋਕਰੀ ਪਾਰਟੀ ਹੈ, ਜਿਹਦਾ ਕੋਈ ਵਜੂਦ ਨਹੀਂ ਹੈ, ਜਿਹੜੀ ਸਿਰਫ ਤੇ ਸਿਰਫ ਸਰਕਾਰਾਂ ਦੀ ਗੁਲਾਮੀ ਵਾਸਤੇ ਬਣਾਈ ਗਈ ਹੈ, ਉਹਦਾ ਅਸਲ ਪ੍ਰਧਾਨ ਕੌਣ ਹੈ, ਇਹ ਵੀ ਗੱਲਾਂ ਜ਼ਰੂਰ ਦੱਸਣਾ। ਔਰ ਇਹ ਵੀ ਜ਼ਰੂਰ ਦੱਸਣਾ ਕਿ ਇਹ ਤੁਹਾਡੇ ਵਿੱਚ ਇੰਨੀ ਵੀ ਹਿੰਮਤ ਨਹੀਂ ਹੈ ਕਿ ਤੁਸੀਂ ਵੀਰ ਬਾਲ ਦਿਵਸ ਦਾ ਨਾਮ ਬਦਲਵਾ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਕਰਾ ਸਕੋ। ਅੱਜ ਤੁਹਾਡੀ ਗੁਲਾਬੀ ਨਿਸ਼ਾਨੀ ਤਾਜ਼ਾ ਤਾਜ਼ਾ ਐਗਜ਼ਾਮਪਲ ਹੈ ਕਿ ਤੁਸੀਂ ਅੱਜ ਦੂਜੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਉਲਟ ਜਾ ਕੇ ਵੀਰ ਬਾਲ ਦਿਵਸ ਮਨਾਇਆ। ਅੱਜ ਤੁਹਾਡੇ ਦਿਮਾਗ 'ਚੋਂ, ਤੁਹਾਡੇ ਦਿਲ 'ਚੋਂ ਉਹ ਠੰਡੇ ਬੁਰਜ ਦਾ ਗੁੰਬਦ ਭੁੱਲ ਗਿਆ, ਸਰਹੰਦ ਦੀ ਨੀਹਾਂ ਭੁੱਲ ਗਈਆਂ, ਚਮਕੌਰ ਸਾਹਿਬ ਦੀ ਚਮਕੌਰ ਸਾਹਿਬ ਭੁੱਲ ਗਿਆ। ਤੁਹਾਨੂੰ ਕੀ ਯਾਦ ਹੈ? ਸਰਕਾਰੀ ਮਹਿਲ, ਸਰਕਾਰੀ ਦਰਬਾਰੇ ਤੁਹਾਨੂੰ ਯਾਦ ਹੈ। ਤੁਸੀਂ ਅੱਜ ਕੌਮ ਨੂੰ ਧੋਖਾ ਦੇ ਕੇ ਸਰਕਾਰਾਂ ਨੂੰ ਖੁਸ਼ ਕਰ ਰਹੇ ਹੋ, ਕਾਹਦੇ ਲਈ? ਕਿ ਤੁਹਾਡੀਆਂ ਕੁਰਸੀਆਂ ਬਚੀਆਂ ਰਹਿਣ। ਪਰ ਮੈਂ ਕਹਿੰਦਾ ਹਰਮੀਤ ਸਿੰਘ ਕਾਲਕਾ ਜੀ, ਸਮਾਂ ਬੜਾ ਬਲਵਾਨ ਹੈ। ਜਦ ਉਸ ਅਕਾਲ ਪੁਰਖ ਦੀ ਸੋਟੀ ਪੈਂਦੀ ਹੈ ਨਾ ਤਾਂ ਆਵਾਜ਼ ਨਹੀਂ ਆਉਂਦੀ। ਉਹ ਤੁਹਾਨੂੰ ਪੈਣ ਵਾਲੀ ਹੈ, ਬੜੀ ਜਲਦੀ ਤੁਹਾਨੂੰ ਪੈਣ ਵਾਲੀ ਹੈ, ਬਲਦੀ ਜਲਦੀ ਤੁਹਾਨੂੰ ਰਿਜ਼ਲਟ ਸਾਹਮਣੇ ਆਉਣਗੇ। ਜਿਹੜਾ ਜਾਂ ਪੰਥ ਇਕੱਠਾ ਹੋਇਆ, ਇਹ ਤੁਹਾਨੂੰ ਦੱਸੇਗਾ ਕਿ ਤੁਹਾਡੀ ਅਸਲੀਅਤ, ਤੁਹਾਡੀ ਸੱਚਾਈ। ਇਸ ਕਰਕੇ ਸਮਾਂ ਕੱਟੋ, ਜਿਹੜਾ ਸਮਾਂ ਤੁਹਾਡਾ ਰਹਿ ਗਿਆ ਉਹਨੂੰ ਕੱਟੋ, ਤੜਪੋ ਨਾ।
ਤੜਪਨ ਤੁਹਾਡੀ ਅੱਜ ਨਿਕਲ ਗਈ ਸਾਰੀ, ਹੋਰ ਨਾ ਤੜਪੋ। ਹੁਣ ਇੱਕ ਕੰਮ ਜ਼ਰੂਰ ਕਰੋ, ਸੰਗਤ ਕੋਲੋਂ ਮਾਫੀ ਮੰਗ ਲੈਣਾ, ਜੋ ਮੈਂ ਕਾਲੀਆਂ ਕਰਤੂਤਾਂ ਕੀਤੀਆਂ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਕਮੇਟੀ ਦੇ ਕਾਬਜ ਹੋ ਕੇ। ਸੰਗਤ ਮੈਨੂੰ ਮਾਫ ਕਰੇ, ਅਕਾਲ ਪੁਰਖ ਮੈਨੂੰ ਮਾਫ ਕਰੇ, ਨਹੀਂ ਤਾਂ ਸੰਗਤ ਨੇ ਤੁਹਾਡੇ ਕੱਪੜੇ ਪਾੜ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੂੰਹ ਕਾਲਾ ਕਰਕੇ ਭੇਜਣਾ। ਯਾਦ ਰੱਖਣਾ ਮੇਰੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।